ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਜਦੋਂ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਣੀ ਮੀਡੀਆ ਦੇ ਨਾਲ ਗੱਲ ਕਰ ਰਹੇ ਸੀ ਤਾਂ ਫਿਰ ਇੱਕ ਪੱਤਰਕਾਰ ਨੇ ਉਹਨਾਂ ਨੂੰ ਪੁੱਛ ਹੀ ਲਿਆ ਵੀ ਉਹ ਜਿਹੜੇ ਅਸਤੀਫੇ ਪ੍ਰਵਾਨ ਹੋਣੇ ਸੀ ਉਹਨਾਂ ਦਾ ਕੀ ਬਣਿਆ, ਤੇ ਗਿਆਨੀ ਰਘਬੀਰ ਸਿੰਘ ਹੋਣੀ ਵੀ ਫਿਰ ਖੁੱਲ੍ਹ ਕੇ ਬੋਲੇ। ਉਹ ਕਹਿੰਦੇ ਵੀ ਜੇ ਉਹਨਾਂ ਨੇ ਹਾਲੇ ਤੱਕ ਇਸ ਮਾਮਲੇ ਦੇ ਉੱਤੇ ਕੋਈ ਪ੍ਰਕਿਰਿਆ ਨਹੀਂ ਕੀਤੀ ਆ ਤੇ ਇਹ ਬਹੁਤ ਮਾੜੀ ਗੱਲ ਆ, ਉਹਨਾਂ ਨੂੰ ਫਸੀਲ ਤੋਂ ਹੋਏ ਆਦੇਸ਼ ਇਨ ਬਿਨ ਮੰਨਣੇ ਚਾਹੀਦੇ ਆ, ਭਾਵ ਕਿ ਸੁਖਬੀਰ ਧੜੇ ਨੂੰ। ਤੇ ਨਾਲ ਹੀ ਇੱਕ ਖਬਰ ਇਹ ਵੀ ਆ ਵੀ ਹੁਣ 8 ਦਸੰਬਰ ਵਾਲੇ ਦਿਨ ਗਿਆਨੀ ਰਘਬੀਰ ਸਿੰਘ ਹੋਣਾ ਦੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਇੱਕ ਮੁਲਾਕਾਤ ਵੀ ਹੋਏਗੀ। ਤੇ ਇੱਕ ਪਾਸੇ ਸੁਖਬੀਰ ਬਾਦਲ ਵੀ ਅੱਜ ਇੱਕ ਕਹਿ ਲਈਏ ਵੀ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ ਤੇ ਉੱਥੇ ਸੁਖਬੀਰ ਬਾਦਲ ਕਹਿੰਦੇ ਵੀ ਅਕਾਲੀ ਦਲ ਹੁਣ ਜਾਗ ਪਿਆ। ਕਿਵੇਂ ਵੇਖਦੇ ਹੋ ਪੱਟੀ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਦੇ ਉਸ ਬਿਆਨ ਨੂੰ ਵੀ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਕੀ ਦੁਬਾਰਾ ਤਨਖਾਹ ਲੱਗ ਸਕਦੀ ਆ, ਕੀ ਇਹਨਾਂ ਨੂੰ ਦੁਬਾਰਾ ਸੱਦਿਆ ਜਾ ਸਕਦਾ, ਤੇ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋਵੇਗੀ?
ਪਹਿਲੀ ਗੱਲ ਤੇ ਇਹ ਆ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਅੱਜ ਆਪਣੇ ਜਿਹੜੇ ਸੀ ਇਸ ਤੋਂ ਪਹਿਲਾਂ ਜਿਹੜੀ ਪੰਜਵੇਂ ਦਸਵੇਂ ਪਾਤਸ਼ਾਹ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ।
ਜੀ।
ਉਹ ਸਰਬੰਸਦਾਨੀ ਨੇ, ਜਿਨ੍ਹਾਂ ਦੀ ਇਤਿਹਾਸ ਦੇ ਵਿੱਚ ਉਹਨਾਂ ਦੀ ਪਰਿਵਾਰ ਦੀ ਕੁਰਬਾਨੀ ਦੀ ਜ਼ਿਕਰ ਕਿਤੇ ਨਹੀਂ ਮਿਲਦਾ, ਉਹੋ ਜਿਹੀ ਕੁਰਬਾਨੀ ਕਿਤੇ ਨਹੀਂ ਹੋਈ।
ਬਿਲਕੁਲ।
ਕਹਿੰਦੇ ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਣ ਲੱਗੇ ਤੇ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ ਅਸੀਂ ਸੀਸ ਦੇ ਕੇ ਅੰਮ੍ਰਿਤ ਲਿਆ ਤੇ ਤੁਸੀਂ ਸਾਡੇ ਕੋਲ ਉੱਦਾਂ ਹੀ ਲਈ ਜਾਂਦੇ ਹੋ। ਕਹਿੰਦੇ ਨਾ, ਸਮਾਂ ਆਉਣ ਦੇ ਦੱਸਾਂਗੇ, ਆਪਾਂ ਸਰਬੰਸ ਵਾਹਾਂਗੇ। ਗੁਰੂ ਸਾਹਿਬ ਨੇ ਉਦੋਂ ਹੀ ਕਹਿ ਦਿੱਤਾ ਸੀ ਉਹਨਾਂ ਨੂੰ। ਹੁਣ ਅੱਜ ਉਹਨਾਂ ਦੀ ਯਾਦ ਦੇ ਵਿੱਚ ਹਰ ਗੁਰਦੁਆਰੇ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਅਖੰਡ ਪਾਠ ਦੇ ਭੋਗ ਪਾਏ ਜਾ ਰਹੇ ਨੇ, ਕਥਾ ਕੀਰਤਨ ਹੋ ਰਹੇ ਨੇ, ਢਾਡੀ ਵਾਰਾਂ ਗਾ ਰਹੇ ਨੇ। ਤੇ ਪਟਨਾ ਸਾਹਿਬ ਵਿਖੇ ਮੁੱਖ ਸਮਾਗਮ ਹੋਇਆ ਜਿੱਥੇ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਭਾਗ ਲੈ ਰਹੀਆਂ ਨੇ।
ਬਿਲਕੁਲ ਜੀ।
ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ ਕਿ ਜਥੇਦਾਰ ਸਾਹਿਬ ਨੂੰ ਜਦੋਂ ਉਹਨਾਂ ਆਪਣੀ ਵਧਾਈ ਵੀ ਦਿੱਤੀ ਤੇ ਪੱਤਰਕਾਰ ਨੇ ਸਵਾਲ ਇੱਕ ਪੁੱਛ ਲਿਆ ਵੀ ਜਿਹੜੀ ਅਕਾਲ ਤਖਤ ਤੋਂ ਹੁਕਮ ਹੋਏ ਸੀ ਪੰਥਕ ਏਕਤਾ ਦੇ 7 ਮੈਂਬਰੀ ਕਮੇਟੀ ਦੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਤੇ ਜਥੇਦਾਰ ਨੇ ਚਿੱਟੇ ਲਫ਼ਜ਼ਾਂ ਤੇ ਸਪਸ਼ਟ ਸ਼ਬਦਾਂ 'ਚ ਕਹਿ ਦਿੱਤਾ ਵੀ ਭਾਈ ਉਹ ਹੁਕਮ ਤੇ ਲਾਗੂ ਕਰਨੇ ਪੈਣਗੇ ਅਕਾਲੀ ਦਲ ਨੂੰ।
ਤੇ ਮੈਂ ਇਹਦੇ ਨਾਲ ਇਹ ਵੀ ਦੱਸ ਦਿਆਂ ਕਿ ਜਿਹੜੀ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਘਰ ਇੱਕ ਇਹਨਾਂ ਦੀ ਕਿਚਨ ਕੈਬਨਿਟ ਦੀ ਮੀਟਿੰਗ ਹੋਈ ਆ, ਉਸ ਮੀਟਿੰਗ 'ਚ ਕੁਝ ਆਗੂਆਂ ਨੇ ਕਿਹਾ ਜੀ ਜਥੇਦਾਰਾਂ ਦੀ ਛੁੱਟੀ ਕਰ ਦਿਓ ਤਾਂ ਕਿ ਆਪਾਂ ਸੁਰਖਰੂ ਹੋ ਜਾਈਏ। ਬਲਵਿੰਦਰ ਸਿੰਘ ਭੂੰਦੜ ਨੇ ਉਹਦਾ ਕਾਫੀ ਬੁਰਾ ਮਨਾਇਆ ਸੀਗਾ। ਭਾਈ ਅਕਾਲ ਤਖਤ ਦੇ ਹੁਕਮ ਨੇ ਜਿਹੜਾ ਜਥੇਦਾਰ ਕਰ ਜਾਂਦਾ ਉਹ ਮੁੜ ਕੇ ਲਾਗੂ ਰਹਿੰਦੇ, ਉਹ ਲਾਗੂ ਹੋਣੇ ਹੀ ਹੋਣੇ ਜੋ ਮਰਜ਼ੀ ਹੋ ਜਾਏ। ਫਿਰ ਉਹ ਕੰਮ ਜਿਹੜਾ ਸੀ ਖੂਹ ਖਾਤੇ ਪੈ ਗਿਆ ਸੀ। ਇੱਥੋਂ ਤੱਕ ਇਹ ਲੋਕ ਸੋਚਦੇ ਨੇ ਵੀ ਇਹਨਾਂ ਦੀ ਛੁੱਟੀ ਕਰ ਦਿੱਤੀ ਜਾਵੇ। ਤੇ ਜਿਹੜੇ ਧਾਮੀ ਸਾਹਿਬ ਨੇ ਉਹ ਹੁਣ ਟੋਟਲੀ ਨਿਊਟਰਲ ਹੋ ਕੇ ਬੈਠ ਗਏ ਨੇ। ਉਹ ਕਹਿੰਦੇ ਇਹਨਾਂ ਦੀ ਬਦਲੇ ਇਹਨਾਂ ਦੀ ਖਾਤਰ ਮੈਂ ਆਪਣੀ ਬਦਨਾਮੀ ਕਿਉਂ ਕਰਾਂ, ਉਹ ਇਸ ਕਰਕੇ ਹੋ ਗਏ ਨੇ। ਇਸ ਕਰਕੇ ਉਹਨਾਂ ਕਿਹਾ ਵੀ ਜਿਹੜੇ ਅਕਾਲ ਤਖਤ ਤੋਂ ਹੁਕਮ ਹੋਏ ਨੇ ਉਹ ਇੰਪਲੀਮੈਂਟ ਕਰਨੇ ਪੈਣਗੇ। ਪੰਥ ਇੰਪਲੀਮੈਂਟ ਕਰਾਊਗਾ, ਸ਼੍ਰੋਮਣੀ ਕਮੇਟੀ ਕਰਾਏਗੀ, ਸ਼੍ਰੋਮਣੀ ਅਕਾਲੀ ਦਲ ਕਰੇਗਾ, ਸਭ ਕੁਝ ਕਰਨਾ ਪਏਗਾ ਉਹਨਾਂ ਨੂੰ। ਜੇ ਉਹਨਾਂ ਨੇ ਸਪਸ਼ਟ ਰੂਪ 'ਚ ਕਹਿ ਦਿੱਤਾ ਵੀ ਇਹ ਲਾਗੂ ਹੋਣਗੇ ਹੋਣਗੇ, ਤੇ ਇਹਦਾ ਮਤਲਬ ਫਿਰ ਸ਼੍ਰੋਮਣੀ ਅਕਾਲੀ ਦਲ ਲਈ ਇਹ ਕੋਹੜ ਕਿਰਲੀ ਵਾਲੀ ਗੱਲ ਆ। ਜੇ ਉਹਨੂੰ ਖਾਂਦੇ ਆ ਤੇ ਜ਼ਹਿਰ ਚੜ੍ਹਦਾ ਵਾ, ਤੇ ਜੇ ਨਹੀਂ ਖਾਂਦੇ ਤੇ ਹੀਣਤ ਹੁੰਦੀ ਆ, ਤੇ ਉਹ ਬਾਗੀ ਸੁਰ ਅਲਾਪ ਰਹੇ ਨੇ। 23 ਤਰੀਕ ਤੱਕ 20 ਦਿਨ ਜਿਹੜੇ ਤੁਸੀਂ ਜਥੇਦਾਰਾਂ ਦੇ ਕੋਈ ਬਿਆਨ ਆਏ ਨਹੀਂ ਉਹਨਾਂ ਦਾ, ਤੁਸੀਂ ਆਪਣੇ 20 ਦਿਨ ਆਪੇ ਵਧਾ ਲਏ ਤੇ ਹੁਣ ਤੁਸੀਂ 23 ਤਰੀਕ ਨੂੰ 20 ਦਿਨ ਮੁੱਕ ਵੀ ਗਏ ਤੇ ਅਜੇ ਵੀ ਅੱਜ 6 ਜਨਵਰੀ ਹੋ ਗਈ ਆ, 14, 13, 14 ਦਿਨ ਵੱਧ ਬੀਤ ਚੁੱਕੇ ਤੇ ਤੁਸੀਂ ਕੀਤਾ ਹੀ ਕੁਛ ਨਹੀਂ ਹੈਗਾ। ਕਹਿ ਦਿੰਦੇ ਜੀ ਜਲਦੀ ਮੀਟਿੰਗ ਕਰਕੇ ਅਸੀਂ ਅਸਤੀਫੇ ਪ੍ਰਵਾਨ ਕਰਾਂਗੇ, ਤੇ ਜਥੇਦਾਰਾਂ ਨੇ ਕਹਿ ਦਿੱਤਾ ਵੀ ਉਹ ਅਸਤੀਫੇ ਇਹਨਾਂ ਨੂੰ ਪ੍ਰਵਾਨ ਕਰਨੇ ਪੈਣਗੇ ਤੇ ਅਕਾਲ ਤਖਤ ਨੂੰ ਇਨਫੋਰਮੇਸ਼ਨ ਦੇਣੀ ਪਵੇਗੀ। ਦੂਜੇ ਪਾਸੇ ਬਾਗੀਆਂ ਵੀ ਐਲਾਨ ਕਰ ਦਿੱਤਾ ਵਾ, ਭਾਈ ਜਿਹੜੇ ਹਾਲਾਤ ਇਹਨਾਂ ਪੈਦਾ ਕਰ ਦਿੱਤੇ ਆ ਤੇ ਅਸੀਂ ਵੀ ਸੋਚ ਰਹੇ ਹਾਂ, ਉਹਨਾਂ ਦੀ ਵੀ ਮੀਟਿੰਗ ਰਵੀ ਇੰਦਰ ਦੇ ਘਰ ਵੀ ਹੋਈ ਹੈ ਤੇ ਢੀਂਡਸੇ ਦੇ ਘਰ ਵੀ ਹੋਈ ਚੰਡੀਗੜ੍ਹ ਦੇ ਵਿੱਚ। ਉਹਨਾਂ ਵੀ ਐਲਾਨ ਕਰਤਾ ਵੀ ਹੋਲੇ ਮਹੱਲੇ ਤੋਂ ਬਾਅਦ ਅਸੀਂ ਆਪਣਾ ਇੱਕ ਨਵਾਂ ਅਕਾਲੀ ਦਲ ਜਿਹੜਾ ਫਾਰਮ ਕਰਾਂਗੇ, ਕਿਉਂਕਿ ਉਹਨਾਂ ਨੂੰ ਇਹ ਆਪਣੇ ਪੱਲੇ ਬੰਨ੍ਹਣ ਲਈ ਤਿਆਰ ਨਹੀਂ ਬਾਦਲ ਨਾਲ ਵਾਲੇ, ਜਿਹਦੇ ਕਰਕੇ ਉਹਨਾਂ ਨੂੰ ਫਿਰ ਆਪਣੀ ਹੋਂਦ ਦਾ ਪ੍ਰਗਟਾਵਾ ਤੇ ਕਰਨਾ ਪਊਗਾ। ਇਸ ਕਰਕੇ ਜਥੇਦਾਰ ਨੇ ਜੋ ਕਹਿਤਾ ਵਾ, ਹੁਣ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆ, ਵੇਖੋ ਕੀ ਕਰਦੇ ਕੀ ਨਹੀਂ ਕਰਦੇ। ਲੇਕਿਨ ਹੁਣ ਤੱਕ ਇਹਨਾਂ ਬਗਾਵਤੀ ਸੁਰਾਂ ਅਲਾਪਣੀ ਸ਼ੁਰੂ ਕਰ ਦਿੱਤੀਆਂ ਸੀਗੀਆਂ।
ਭੱਟੀ ਸਾਹਿਬ, ਇੱਥੇ ਇੱਕ ਗੱਲ ਹੋਰ ਆਪਾਂ ਨਾਲ ਹੀ ਜੋੜ ਲਈਏ। ਜਥੇਦਾਰ ਹੁਣਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਗਿਆਨੀ ਰਘਬੀਰ ਸਿੰਘ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਜਿਹੜਾ ਮਾਮਲਾ ਵਾ ਉਹ ਲਗਭਗ ਖਤਮ ਹੀ ਹੈ, ਕਿਉਂਕਿ ਕਹਿੰਦੇ ਕਮੇਟੀ ਜਿਹੜੀ ਆ ਕਿਸੇ ਕਿਸਮ ਦੀ ਨਹੀਂ ਬਣਾਈ ਜਾ ਸਕਦੀ ਜਥੇਦਾਰ ਸਾਹਿਬਾਨ ਦੇ ਖਿਲਾਫ। ਔਰ ਜਥੇਦਾਰ ਹਰਪ੍ਰੀਤ ਸਿੰਘ ਕਹਿੰਦੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਵੀ ਜਿਹੜੇ ਮੇਰੇ ਤੇ ਬਿਆਨ ਲਗਾਏ ਜਾ ਰਹੇ ਆ ਬਿਲਕੁਲ ਜਿਹੜੇ ਆ ਉਹ ਝੂਠੇ ਆ, ਮੇਰਾ ਉਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜਿਹੜੀ ਗੱਲ ਤੁਸੀਂ ਇਹ ਗੱਲ ਕੀਤੀ ਆ, ਇਹ ਬਿਲਕੁਲ ਦਰੁਸਤ ਆ। ਜਥੇਦਾਰ ਹੋਰੀਂ ਪਹਿਲਾਂ ਵੀ ਕਹਿ ਚੁੱਕੇ ਸੀ ਵੀ ਤੁਹਾਨੂੰ ਕਮੇਟੀ ਬਣਾਉਣ ਦਾ ਕੋਈ ਅਧਿਕਾਰ ਨਹੀਂ। ਜੇ ਤੁਹਾਨੂੰ ਕੋਈ ਗਿਲਾ ਵਾ, ਸ਼ਿਕਵਾ, ਤੁਸੀਂ ਸ਼ਿਕਾਇਤ ਕਰਨੀ ਹੈ, ਤੁਸੀਂ ਅਕਾਲ ਤਖਤ ਤੇ ਕਰ ਸਕਦੇ ਹੋ। ਤੇ ਜਥੇਦਾਰਾਂ ਦੀ ਜਾਂਚ ਜਿਹੜੀ ਆ ਉਹ ਅਕਾਲ ਤਖਤ ਆਪੇ ਕਰੇਗਾ। ਮੈਂ ਇਹ ਵੀ ਦੱਸ ਦਿਆਂ, ਫਾਰ ਐਗਜ਼ਾਮਪਲ ਜਿਸ ਤਰੀਕੇ ਨਾਲ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਸੀ, ਜੇ ਕੱਲ੍ਹ ਨੂੰ ਉਹਨਾਂ ਦੀ ਜਾਂਚ ਪੜਤਾਲ ਕਰਨੀ ਹੋਵੇ ਤੇ ਸ਼੍ਰੋਮਣੀ ਕਮੇਟੀ ਨਹੀਂ ਕਰੇਗੀ, ਉੱਥੇ ਪੰਜ ਤਖਤਾਂ ਦੇ ਹੈੱਡ ਗ੍ਰੰਥੀ ਬੈਠ ਕੇ ਕਰ ਸਕਦੇ ਨੇ, ਸਾਡੇ ਨਿਯਮ ਕਹਿੰਦੇ ਨੇ। ਸ਼੍ਰੋਮਣੀ ਕਮੇਟੀ ਨਹੀਂ ਕਰੇਗੀ, ਮਾਮਲਾ ਧਾਰਮਿਕ ਮਾਮਲਾ ਵਾ। ਉਸੇ ਹਿਸਾਬ ਨਾਲ ਵੀ ਨਿਯਮਾਂ ਦੀ ਗੱਲ ਕਰਦੇ ਆ, ਗਿਆਨੀ ਰਘਬੀਰ ਸਿੰਘ ਨੇ ਕਹਿਤਾ ਵੀ ਤੁਹਾਡਾ ਅਧਿਕਾਰ ਖੇਤਰ ਇਹ ਜਾਂਚ ਕਰਨ ਦਾ ਨਹੀਂ, ਇਹ ਅਕਾਲ ਤਖਤ ਤੇ ਜਾਂਚ ਹੋਸੀ, ਤੁਸੀਂ ਨਹੀਂ ਕਰ ਸਕਦੇ। ਉਹ ਪਹਿਲਾਂ ਵੀ ਕਹਿ ਚੁੱਕੇ ਨੇ। ਅੱਜ ਉਹਨਾਂ ਉਸ ਆਪਣੇ ਫੈਸਲੇ ਦੇ ਉੱਤੇ, ਆਪਣੇ ਬਿਆਨ ਤੇ ਪੂਰੀ ਤਰ੍ਹਾਂ ਮੋਹਰ ਲਾ ਦਿੱਤੀ ਆ ਵੀ ਤੁਹਾਨੂੰ ਕੋਈ ਅਧਿਕਾਰ ਨਹੀਂਗਾ। ਜੇ ਜਥੇਦਾਰ ਸਾਹਿਬ ਨੇ ਇਹ ਕਹਿਤਾ ਕੋਈ ਅਧਿਕਾਰ ਨਹੀਂਗਾ, ਤੇ ਫਿਰ ਇਹ ਸਮਝਿਆ ਜਾਵੇ ਵੀ ਜਿਹੜੀ 15 ਦਿਨਾਂ ਦੀ ਰੋਕ ਲਾਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ, ਉਹ ਵੀ ਖਤਮ ਆ, ਤੇ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਅੰਤਰਿਮ ਕਮੇਟੀ 'ਚ, ਉਹ ਵੀ ਖਤਮ ਆ।
ਬਿਲਕੁਲ।
ਅੰਤਰਿਮ ਕਮੇਟੀ ਨੇ ਹੁਣ ਤੱਕ ਕੀਤਾ ਕੁਛ ਨਹੀਂਗਾ।
ਉਹ ਮਹੀਨਾ ਇੱਕ ਵਧਾਇਆ ਸੀ ਪੱਟੀ ਸਾਹਿਬ ਉਹਦਾ, ਉਹ ਵੀ ਕੰਮ ਫਿਰ ਮਤਲਬ ਖਤਮ ਹੀ ਆ, ਉਹ ਤੇ ਗੱਲ ਹੀ ਸਪਸ਼ਟ ਕਰ ਦਿੱਤੀ ਜਥੇਦਾਰ ਸਾਹਿਬ ਨੇ।
ਨਹੀਂ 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 ਨਹੀਂ, ਮੈਂ ਤੁਹਾਨੂੰ ਦੱਸ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜਥੇਦਾਰਾਂ ਦੀ ਅਪੁਆਇੰਟਿੰਗ ਅਥਾਰਟੀ ਆ। ਸੇਵਾ ਵੀ ਉਹ ਨਿਯੁਕਤੀ ਵੀ ਕਰਦੀ ਆ ਤੇ ਸੇਵਾ ਮੁਕਤੀ ਵੀ ਕਰਦੀ ਆ। ਉਹਨਾਂ ਦੀ ਅੰਤਰਿਮ ਕਮੇਟੀ ਦੇ ਵਿੱਚ ਇਹ ਕਮੇਟੀ ਬਣੀ, ਜੇ ਤਿੰਨ ਮੈਂਬਰੀ ਕਮੇਟੀ ਬਣੀ ਨੇ, ਜਿਹੜੀ ਪਹਿਲਾਂ ਹੀ ਵਿਵਾਦਾਂ 'ਚ ਬਣੀ ਸੀਗੀ। ਜੇ ਆਪਾਂ ਵਿਧਾਨ ਦੀ ਗੱਲ ਕਰੀਏ ਤੇ ਫਿਰ ਤੇ ਭਾਈ ਅੰਤਰਿਮ ਕਮੇਟੀ ਹੁਣ ਫਿਰ ਅੰਤਰਿਮ ਕਮੇਟੀ ਦੀ ਮੀਟਿੰਗ ਹੋਊਗੀ, ਉਹਦੇ ਵਿੱਚੋਂ ਕਮੇਟੀ ਭੰਗ ਕੀਤੀ ਜਾਊਗੀ ਤੇ ਫਿਰ ਜਥੇਦਾਰ ਸਾਹਿਬ ਦੀਆਂ ਜਿਹੜੀ ਸੇਵਾਵਾਂ ਬਹਾਲ ਹੋਣਗੀਆਂ। ਅੰਤਰਿਮ ਕਮੇਟੀ ਦਾ ਫੈਸਲਾ ਵਾ। ਜੇ ਇਕੱਲਾ ਪ੍ਰਧਾਨ ਦਾ ਹੁੰਦਾ ਫਿਰ ਅਸੀਂ ਮੰਨ ਲੈਂਦੇ, ਲੇਕਿਨ ਜਥੇਦਾਰ ਸਾਹਿਬ ਨੇ ਫਿਰ ਕਹਿ ਦਿੱਤਾ, ਪਹਿਲਾਂ ਵੀ ਸ਼ੁਰੂ 'ਚ ਕਿਹਾ ਸੀਗਾ, ਜਦੋਂ ਇਹ ਕਮੇਟੀ ਬਣੀ ਸੀ ਉਦੋਂ ਵੀ ਜਥੇਦਾਰ ਨੇ ਇਹ ਗੱਲ ਕਹੀ ਸੀ ਵੀ ਤੁਹਾਨੂੰ ਕਿਸੇ ਵੀ ਜਥੇਦਾਰ ਦੀ ਜਿਹੜੀ ਆ ਉਹ ਕਿਸੇ ਪ੍ਰਕਾਰ ਦੀ ਜਾਂਚ ਕਰਨ ਦਾ ਅਧਿਕਾਰ ਨਹੀਂ।
ਬਿਲਕੁਲ।
ਜੇ ਤੁਹਾਨੂੰ ਕੋਈ ਗਿਲਵਾ ਸ਼ਿਕਵਾ ਤੇ ਸ਼ਿਕਾਇਤ ਆ, ਤੁਸੀਂ ਅਕਾਲ ਤਖਤ ਨੂੰ ਲਿਖ ਕੇ ਭੇਜੋ, ਅਕਾਲ ਤਖਤ ਆਪਣੇ ਪੱਧਰ ਤੇ ਜਾਂਚ ਕਰੇਗਾ। ਤੁਹਾਨੂੰ ਪਤਾ ਸੀ ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਆ, ਕੀ ਸ਼੍ਰੋਮਣੀ ਕਮੇਟੀ ਦੇ ਉਦੋਂ ਕੋਈ ਕਮੇਟੀ ਬਣਾਈ ਸੀ ਵੀ ਅਸੀਂ ਬਕਾਇਦਾ ਤੌਰ ਤੇ ਇਹਦੀ ਜਾਂਚ ਕਰਾਂਗੇ, ਇਹ ਮਾਫੀ ਕਿਉਂ ਦਿੱਤੀ ਗਈ?
ਸਵਾਲ ਤੇ ਤਾਂ ਸੀ ਤੁਸੀਂ ਉਦੋਂ ਕਮੇਟੀ ਬਣਾਉਂਦੇ ਜਾਂਚ ਕਰਨ ਵਾਸਤੇ, ਉਦੋਂ ਤਾਂ ਤੁਸੀਂ ਚੁੱਪ ਕਰਕੇ ਘੂਣੀਆਂ ਮੂੰਹ 'ਚ ਪਾ ਕੇ ਬੈਠੇ ਰਹੇ, ਕਿਉਂਕਿ ਵੱਡੇ ਘਰ ਤੋਂ ਹੁਕਮ ਆਇਆ ਸੀ ਮਾਫੀ ਦਾ। ਜਦੋਂ ਮਾਫੀ ਵਾਪਸ ਲਈ ਸੀਗੀ ਤੇ ਉਦੋਂ ਵੀ ਤੇ ਫਿਰ ਕੋਈ ਕਾਰਵਾਈ ਕੀਤੀ? ਕੋਈ ਨਹੀਂ ਕੀਤੀ। ਸਿਰਫ ਪੰਜ ਪਿਆਰਿਆਂ, ਪੰਜ ਪ੍ਰਧਾਨੀ ਮਰਿਆਦਾ ਦੇ ਅਨੁਸਾਰ ਪੰਜ ਪਿਆਰਿਆਂ ਨੇ, ਅਕਾਲ ਤਖਤ ਦੇ ਪੰਜ ਪਿਆਰਿਆਂ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸੀ, ਸਪਸ਼ਟੀਕਰਨ ਦਿਓ ਵੀ ਤੁਸੀਂ ਇਹ ਮਾਫੀ ਕਿਵੇਂ ਦਿੱਤੀ ਤੇ ਵਾਪਸ ਕਿਵੇਂ ਲਈ। ਜਿਨ੍ਹਾਂ ਦਾ ਜਵਾਬ ਦੇਣ ਦੀ ਬਜਾਏ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਜਿਹੜਾ ਸੀ ਉਹ ਉਹਨਾਂ ਦੇ ਪੰਜ ਪਿਆਰਿਆਂ ਤੋਂ ਬਰਖਾਸਤ ਕਰ ਦਿੱਤਾ ਸੀਗਾ। ਉਹਨਾਂ ਦਾ ਮਸਲਾ ਬਿਲਕੁਲ ਠੀਕ ਸੀਗਾ ਤੇ ਸ਼੍ਰੋਮਣੀ ਕਮੇਟੀ ਪੜਤਾਲ ਨਹੀਂ ਕਰ ਸਕਦੀ, ਉਹਨਾਂ ਕੀਤੀ ਸੀ, ਲੇਕਿਨ ਉਹਨਾਂ ਨੂੰ ਜਵਾਬ ਨਹੀਂ ਮਿਲਿਆ। ਜਵਾਬ ਦੇ ਵਿੱਚ ਸਿਰਫ ਬਰਖਾਸਤਗੀ ਮਿਲੀ ਉਹਨਾਂ ਨੂੰ। ਹੁਣ ਵੀ ਜੇ ਕਿਤੇ ਕੋਈ ਜਥੇਦਾਰ ਦੀ ਜਾਂਚ ਕਰਨੀ ਕਿਸੇ ਪ੍ਰਕਾਰ ਦੀ ਤੇ ਉਹ ਅਕਾਲ ਤਖਤ ਤੋਂ ਕਮੇਟੀ ਬਣੇਗੀ। ਹਾਂ, ਅਕਾਲ ਤਖਤ ਇਹ ਆਦੇਸ਼ ਦੇ ਸਕਦਾ ਵਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਤੁਸੀਂ ਆਪਣੀ ਕਮੇਟੀ ਬਣਾ ਕੇ ਜਾਂਚ ਕਰੋ ਇਹਦੀ ਜੀ। ਉਹ ਜਵਾਬਦੇਹ ਹੋਊਗੀ ਸਿਰਫ ਅਕਾਲ ਤਖਤ ਨੂੰ। ਤੇ ਜਿਹੜੀ ਇਹਨਾਂ ਨੇ ਆਪਣੇ ਲੈਵਲ ਤੇ ਬਣਾਈ ਆ, ਉਹਦੀ ਬੇਸਿਕਲੀ ਤੇ ਕੋਈ ਸਾਰਥਕਤਾ ਨਹੀਂ ਰਹਿ ਜਾਂਦੀ। ਜਥੇਦਾਰ ਹੋਰੀਂ ਦੂਸਰੀ ਵਾਰੀ ਕਹਿ ਚੁੱਕੇ ਨੇ ਇਹ, ਲੇਕਿਨ ਜਿਹੜੇ ਲੋਕ ਬਾਰ-ਬਾਰ ਕਹੀ ਜਾਂਦੇ ਜੀ ਫਿਰ ਤੇ ਗੱਲ ਖਤਮ ਹੋ ਗਈ ਜੀ, ਬਿਲਕੁਲ ਨਹੀਂ। ਅੰਤਰਿਮ ਕਮੇਟੀ ਨੇ ਕਮੇਟੀ ਬਣਾਈ ਆ, ਅੰਤਰਿਮ ਕਮੇਟੀ ਨੇ ਇਹਨੂੰ ਅੰਤਰਿਮ ਕਮੇਟੀ ਵਾਪਸ ਲਊਗੀ। ਜਿੱਦਾਂ ਪਹਿਲਾਂ ਉਹਨਾਂ ਤੇ ਰੋਕ ਲਗਾਉਣ ਦੀ ਲੈਟਰ ਜਾਰੀ ਕੀਤੀ ਗਈ ਸੀ, ਉਸੇ ਤਰ੍ਹਾਂ ਹੀ ਲੈਟਰ ਜਾਰੀ ਕੀਤੀ ਗਈ, ਤੁਹਾਡੀਆਂ ਸੇਵਾਵਾਂ ਬਹਾਲ ਕੀਤੀਆਂ ਜਾਂਦੀਆਂ ਨੇ। ਉੱਦਾਂ ਨਹੀਂ ਗੱਲ ਬਣਨੀ ਵੀ ਜਥੇਦਾਰ ਨੇ ਕਹਿ ਦਿੱਤਾ, ਕਿਉਂਕਿ ਉਹਦਾ ਵੀ ਆਪਣਾ ਆਧਾਰ ਅੰਤਰਿਮ ਕਮੇਟੀ ਦਾ, ਸ਼੍ਰੋਮਣੀ ਕਮੇਟੀ ਦਾ ਆਪਣਾ ਆਧਾਰ ਆ। ਹਾਂ, ਜਥੇਦਾਰ ਨੇ ਠੋਕ ਵਜਾ ਕੇ ਜਿਹੜੀ ਗੱਲ ਕਹਿਤੀ ਆ ਵੀ ਇਹਦੀ ਜਾਂਚ ਅਸੀਂ ਕਰ ਸਕਦੇ, ਤੁਸੀਂ ਨਹੀਂ ਕਰ ਸਕਦੇ, ਉਹ ਬਿਲਕੁਲ ਦਰੁਸਤ ਆ। ਜਥੇਦਾਰ ਨੂੰ ਜੇ ਸੁਪਰੀਮ ਮੰਨਦੇ ਨੇ ਤੇ ਫੇਰ ਤੇ ਜਥੇਦਾਰ ਕੋਲੇ ਉਹ ਸਾਰਾ ਮਾਮਲਾ ਭੇਜਣਾ ਪਊਗਾ। ਤੇ ਜੇ ਜਥੇਦਾਰ ਨੂੰ ਆਪਣੇ ਮੁਲਾਜ਼ਮ ਮੰਨਦੇ, ਜਿਹੜੀ ਮੀਟਿੰਗ ਜਦ ਪਤਾ ਵਾ ਮਹਾਸ਼ਾ ਗੁਰਚਰਨ ਸਿੰਘ ਗਰੇਵਾਲ ਨੇ ਇੰਨੀ ਗੱਲ ਕਹੀ ਸੀਗੀ ਵੀ ਪ੍ਰਧਾਨ ਜੀ ਤੁਸੀਂ ਇਹਨਾਂ ਨੂੰ ਗਲਮੇ 'ਚ ਫੜੋ ਤੇ ਕੰਮ ਕਰਾਓ, ਜਿੰਨੀ ਛੁੱਟੀ ਕਰ ਦਿਓ ਇਹਨਾਂ ਦੀ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਜਥੇਦਾਰ ਸੁਪਰੀਮ ਆ ਤੇ ਉਹਦਾ ਹੁਕਮ ਮੰਨਣਾ ਪਊ। ਉਹਦਾ ਹੁਕਮ ਆ ਅੱਜ ਵੀ ਜਿਹੜੀ ਕਮੇਟੀ ਤੁਸੀਂ ਬਣਾਈ ਉਹਨੂੰ ਭੰਗ ਕਰਕੇ ਤੇ ਜਥੇਦਾਰ ਦੀਆਂ ਸੇਵਾਵਾਂ ਬਹਾਲ ਕਰੋ। ਹੁਣ ਇਹ ਅੰਤਰਿਮ ਕਮੇਟੀ ਕਦੋਂ ਕਰਦੇ, ਉੱਦਾਂ ਲੋੜ ਹੋਵੇ ਤੇ 72 ਘੰਟੇ ਨੋਟਿਸ ਕਰ ਲੈਂਦੇ ਆ। ਹੁਣ 72 ਘੰਟੇ ਨੋਟਿਸ ਦੇ ਮੀਟਿੰਗ ਨਹੀਂ ਬਹਾਲ ਕੀਤੀ ਜਾਊਗੀ। ਹੁਣ ਵੈਸੇ ਜੀ
ਅੱਛਾ ਪੱਟੀ ਸਾਹਿਬ, ਇੱਕ ਮਿੰਟ, ਇੱਕ ਗੱਲ ਇਹਦੇ ਨਾਲ ਹੋਰ ਹੀ ਕਿ 72 ਘੰਟੇ ਦੇ ਨੋਟਿਸ ਦੇ ਉੱਤੇ sgpc ਨੂੰ ਜਦੋਂ ਮੀਟਿੰਗ ਸੱਦਣੀ ਹੁੰਦੀ ਆ ਸੱਦ ਲੈਂਦੇ ਆ, ਮੀਡੀਆ ਨੂੰ ਦੱਸ ਦਿੰਦੇ ਆ ਵੀ ਅਸੀਂ ਇੱਕ ਮੀਟਿੰਗ ਸੱਦਣੀ ਆ। ਹੁਣ ਇੱਥੇ ਸਵਾਲ ਇੱਕ ਹੋਰ ਖੜਾ ਹੁੰਦਾ ਕਿ ਜਦੋਂ ਸੁਖਬੀਰ ਬਾਦਲ ਵਰਕਰਾਂ ਨੂੰ ਸੰਬੋਧਨ ਹੋ ਰਹੇ ਸੀਗੇ, ਮੁਕਤਸਰ ਰੈਲੀ ਦਾ ਉਹਨਾਂ ਨੂੰ ਸੱਦਾ ਦੇ ਰਹੇ ਸੀ ਵੀ ਕਿਸੇ ਨੇ 5 ਬੰਦੇ ਲਿਆਉਣੇ ਆ, ਕਿਸੇ ਨੇ 10 ਲਿਆਉਣੇ ਆ, ਜਦੋਂ ਉਹਨਾਂ ਨੂੰ ਮੁਕਤਸਰ ਰੈਲੀ ਦਾ ਜਿਹੜੀ ਮਾਘੀ ਕਾਨਫਰੰਸ ਹੋਣੀ ਆ ਉਹਦਾ ਸੱਦਾ ਦਿੱਤਾ ਜਾ ਰਿਹਾ ਸੀ, ਇਸੇ ਦੌਰਾਨ ਭੱਟੀ ਸਾਹਿਬ ਸੁਖਬੀਰ ਬਾਦਲ ਕਹਿੰਦੇ ਆ ਵੀ ਪ੍ਰਕਾਸ਼ ਸਿੰਘ ਬਾਦਲ ਮਰਹੂਮ ਹੋਣਾ 16 ਸਾਲ ਜੇਲ੍ਹ ਕੱਟੀ ਆ ਤੇ ਕਹਿੰਦੇ ਇੱਥੇ ਲੋਕਾਂ ਦੀਆਂ 1 ਸਾਲ ਦੇ ਵਿੱਚ ਚੀਕਾਂ ਨਿਕਲ ਗਈਆਂ। ਇਹ ਉਹਨਾਂ ਨੇ ਕਿਹਨੂੰ ਕਿਹਾ ਸਾਰਿਆਂ ਨੂੰ ਪਤਾ। ਤੇ ਨਾਲ ਹੀ ਇੱਕ ਗੱਲ ਹੋਰ ਕਹਿੰਦੇ ਆ, ਕਹਿੰਦੇ ਵੀ ਮੈਂ ਤਾਂ ਅੱਗੋਂ ਬੋਲਿਆ ਹੀ ਨਹੀਂ, ਮੈਂ ਤਾਂ ਸਾਰੇ ਇਲਜ਼ਾਮ ਆਪਣੀ ਝੋਲੀ ਪਵਾਏ ਆ, ਮੇਰੇ ਨਾਲ ਤਾਂ ਗੰਦੀ ਸਿਆਸਤ ਹੋਈ ਆ।
ਉਹ ਕਹਿ ਰਹੇ ਨੇ ਵੀ ਜਦੋਂ ਉਹ ਘਟਨਾ ਬਹਿਬਲ ਕਲਾਂ ਦੀ ਵਾਪਰੀ ਸੀ, ਬੇਅਦਬੀ ਦੀ, ਝੂਠਾ ਦੋਸ਼ ਸਾਡੇ ਤੇ ਲਾਇਆ, ਝੂਠਾ ਦੋਸ਼, ਉਹ ਇਹ ਗੱਲ ਕਹਿੰਦੇ ਨੇ। ਜੇ ਤੁਹਾਡੇ ਤੇ ਝੂਠਾ ਦੋਸ਼ ਸੀ ਫਿਰ ਤੁਸੀਂ ਮੰਨਿਆ ਕਿਉਂ ਉੱਥੇ ਜਾ ਕੇ? ਕਹਿੰਦੇ ਵੀ ਜੀ ਮੈਂ ਸਭ ਕੁਝ ਝੋਲੀ ਪਾਇਆ, ਤਾਂ ਮਤਲਬ ਤੁਸੀਂ ਇੱਥੇ ਵੀ ਜਿਹੜੀ ਉਹ ਗਦਾਰੀ ਕੀਤੀ, ਸੱਚ ਨਹੀਂ ਬੋਲਿਆ ਅਕਾਲ ਤਖਤ ਤੇ ਜਾ ਕੇ ਤੁਸੀਂ। ਉੱਥੇ ਤੁਸੀਂ ਮੰਨ ਕੇ ਆ ਗਏ ਹੋ, ਗਲ 'ਚ ਪੱਲਾ ਪਾ ਕੇ ਮੰਨੇ ਹੋ, ਹਾਂ ਸਾਡੇ ਕੋਲ ਗਲਤੀ ਹੋਈ ਹੈ, ਤੇ ਅੱਜ ਤੁਸੀਂ ਫਿਰ ਬਗਾਵਤ ਕਰ ਰਹੇ ਹੋ ਅਕਾਲ ਤਖਤ ਤੋਂ ਵੀ ਅਸੀਂ ਤੇ ਵੇਖੋ ਜੀ ਉਹ ਵੈਸੇ ਹੀ ਮੰਨਿਆ ਸੀ, ਅਸੀਂ ਤੇ ਕੀਤਾ ਹੀ ਕੁਛ ਨਹੀਂ ਹੈਗਾ। ਇਹ ਬਾਗੀ ਸੁਰਾਂ ਨੇ। ਫਿਰ ਜਦੋਂ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਵੀ ਇਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਭੇਜੇ, ਉਹ ਤੁਸੀਂ ਭੇਜੇ ਨਹੀਂ। ਅਕਾਲ ਤਖਤ ਦੇ ਹੁਕਮਾਂ ਦੇ ਉਲੰਘਣਾ ਕਰਕੇ ਤੁਸੀਂ ਆਪਣੀ ਉੱਥੇ ਜਿਹੜੀ ਸੀ ਆਪਣੀ ਮਾਘੀ ਤੇ ਕਾਨਫਰੰਸ ਬੁਲਾ ਲਈ ਆਪਣੀ। ਤੁਸੀਂ ਅਕਾਲ ਤਖਤ ਨੂੰ ਕੀ ਸਮਝਦੇ ਹੋ? ਉੱਥੇ ਤੁਸੀਂ ਕਹਿੰਦੇ ਹੋ ਵੀ ਜੀ ਅਕਾਲ ਤਖਤ ਸੁਪਰੀਮ ਆ, ਦੋਹਰੇ ਮਾਪਦੰਡ ਬਣਾਉਂਦੇ ਹੋ। ਇੱਕ ਪਾਸੇ ਤੁਸੀਂ ਸੁਪਰੀਮੇਸੀ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਉੱਥੇ ਕਈ ਗੱਲਾਂ ਗਲਤ ਸੀ ਜਿਹੜੀ ਅਸੀਂ ਮੰਨੀਆਂ, ਕਿਉਂ ਗਲਤ ਮੰਨੀਆਂ? ਜੇ ਉਹ ਗੱਲਾਂ ਗਲਤ ਸੀਗੀਆਂ ਤੇ ਮੰਨੀਆਂ ਤੁਸੀਂ ਕਿਉਂ? ਤੁਹਾਡੀ ਕੀ ਮਜਬੂਰੀ ਸੀ ਮੰਨਣ ਦੀ? ਇਹ ਦੱਸੋ ਸੰਗਤਾਂ ਨੂੰ ਹੁਣ ਵੀ ਸਾਡੀ ਆਹ ਮਜਬੂਰੀ ਸੀ। ਤੇ ਜਥੇਦਾਰ ਸਾਹਿਬ ਤੇ ਮੰਨਣ ਲਈ ਤਿਆਰ ਨਹੀਂ ਨਾ, ਉਹ ਤੇ ਕਹਿੰਦੇ ਨਾ ਤੁਸੀਂ ਮੰਨੀਆਂ ਵਾ, ਉਹਨਾਂ ਨੂੰ ਇੰਪਲੀਮੈਂਟ ਕਰੋ। ਉਮੀਦ ਆ ਵੀ ਅਗਲੇ ਹਫਤੇ ਦੇ ਵਿੱਚ ਵਿੱਚ ਇਹਨਾਂ ਦੀ ਇੱਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਊਗੀ ਤੇ ਉਹਦੇ ਵਿੱਚ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਨੂੰ ਭੇਜੇ ਜਾਣਗੇ। ਕਦੀ ਤੁਹਾਡੀ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਮੈਂ ਪਹਿਲਾਂ ਵੀ ਕਹਿੰਦਾ, ਮੈਂ ਫਿਰ ਕਹਿੰਦਾ, ਅਕਾਲੀ ਦਲ ਚੋਣਾਂ ਲੜਨ ਵਾਸਤੇ ਨਹੀਂ ਸੀ ਬਣਿਆ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਇੱਕ ਜੁਝਾਰੂ ਜਥਾ ਸੀਗਾ, ਜਿਹਦੀ ਡਿਊਟੀ ਇਹ ਸੀ ਜ਼ੁਲਮ ਤੇ ਜ਼ਾਲਮ ਦੇ ਖਿਲਾਫ ਲੜਨਾ ਤੇ ਮਰਨਾ, ਤੇ ਜਿਹੜੇ ਅਯਾਸ਼ ਮਹੰਤ ਸੀ ਉਹਨਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਵਾ ਕੇ ਤੇ ਸ਼੍ਰੋਮਣੀ ਕਮੇਟੀ ਨੂੰ ਸੌਂਪਣਾ। ਤੇ ਅੱਜ ਤੁਸੀਂ
ਤੇ ਸੁਖਬੀਰ ਬਾਦਲ ਸਾਹਿਬ ਇਹ ਵੀ ਕਹਿੰਦੇ ਸੀਗੇ, ਅੱਜ ਉਹ ਜਦੋਂ ਵੀਡੀਓ ਦੇਖਿਆ, ਕਹਿੰਦੇ ਵੀ ਅਕਾਲੀ ਦਲ ਆਰਾਮ ਕਰ ਰਿਹਾ ਸੀ, ਹੁਣ ਅਸੀਂ ਉੱਠ ਖੜੇ ਆ ਤੇ ਹੁਣ ਤੁਸੀਂ ਕਹਿੰਦੇ ਲਾਮਬੰਦ ਹੋ ਜਾਓ, ਕਾਇਮ ਹੋ ਜਾਓ, ਅਕਾਲੀ ਦਲ ਫਿਰ ਤੋਂ ਮਜ਼ਬੂਤ ਕਰੀਏ।
ਨਹੀਂ, ਆਰਾਮ ਤੁਸੀਂ ਨਹੀਂ ਕਰ ਰਹੇ, ਤੁਹਾਨੂੰ ਆਰਾਮ ਕਰਨ ਵਾਸਤੇ ਕੌਮ ਨੇ ਮਜਬੂਰ ਕਰ ਦਿੱਤਾ ਸੀਗਾ। ਕੀ ਹਾਲ ਤੁਹਾਡਾ ਹੋਇਆ? ਵਿਧਾਨ ਸਭਾ ਚੋਣਾਂ 'ਚ 3 ਸੀਟਾਂ ਮਿਲੀਆਂ। ਜੇ ਇੱਕ ਸੀਟ ਮਿਲਦੀ ਤੁਹਾਡਾ ਬਸਪਾ ਨਾਲ ਸਮਝੌਤਾ ਨਾ ਹੁੰਦਾ ਤੇ ਇੱਕ ਸੀਟ ਮਿਲਦੀ ਤੇ ਤੁਹਾਡੀ ਆਪ ਆਟੋਮੈਟਿਕਲੀ ਮਾਨਤਾ ਰੱਦ ਹੋ ਜਾਣੀ ਸੀ। ਤੁਹਾਡੇ ਕੋਲ ਤਕੜੀ ਚੋਣ ਨਿਸ਼ਾਨ ਖੋਇਆ ਜਾਣਾ ਸੀਗਾ।
ਤੇ ਉਹ ਹਰਿਆਣੇ ਦੇ ਵਿੱਚ ਵੀ ਤੇ ਪੱਟੀ ਸਾਹਿਬ ਉਹ ਢੋਲਕ ਦੇ ਉੱਤੇ ਮੇਰਾ ਖਿਆਲ ਸਮਰਥਨ ਕੀਤਾ ਕਿਸੇ ਨੂੰ।
ਮੈਂ ਉੱਥੇ ਵੀ ਆਉਣਾ ਜਿੱਥੇ ਆਉਣਾ। ਦੂਸਰੀ ਚੀਜ਼, ਲੋਕ ਸਭਾ ਦੀਆਂ ਚੋਣਾਂ 'ਚ ਤੁਹਾਡੀਆਂ 10 ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਇੱਕ ਉਮੀਦਵਾਰ ਤੁਸੀਂ ਧੱਕੇ ਨਾਲ ਜਿੱਦਾਂ ਮਰਜ਼ੀ ਜਿਤਾਇਆ ਆਪਣਾ। ਬਾਈ ਇਲੈਕਸ਼ਨ ਤੁਸੀਂ 3 ਸੀਟਾਂ ਤੇ ਲੜੇ ਹੀ ਨਹੀਂ। ਕਾਰਪੋਰੇਸ਼ਨ ਦੇ ਚੋਣਾਂ ਦੇ ਤੁਸੀਂ ਆਪਣੇ ਜਿਹੜੇ ਸੀ ਪੂਰੇ ਉਮੀਦਵਾਰ ਨਹੀਂ ਖੜੇ ਕਰ ਸਕੇ। ਸਰਪੰਚੀਆਂ ਦੇ ਵਿੱਚ ਵੀ ਤੁਹਾਡਾ ਮੰਦਾ ਹਾਲ ਹੋਇਆ, ਭਾਵੇਂ ਤੁਸੀਂ ਦਾਅਵੇ ਕਰੀਓ ਸਰਪੰਚ ਜਿੱਤੀਆਂ ਸੀ, ਵੱਖਰੀ ਗੱਲ ਆ, ਉੱਥੇ ਵੀ ਤੁਹਾਡਾ ਮੰਦਾ ਹਾਲ ਹੋਇਆ। ਤੁਸੀਂ ਰੈਸਟ ਨਹੀਂ ਗਏ, ਤੁਹਾਨੂੰ ਰੈਸਟ ਤੇ ਕੌਮ ਨੇ, ਲੋਕਾਂ ਨੇ, ਸੰਗਤ ਨੇ ਭੇਜਤਾ ਸੀਗਾ। ਹੁਣ ਤੁਸੀਂ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਰਹੇ ਹੋ ਵੀ ਮਾਘੀ ਦੇ ਮੇਲੇ ਤੇ ਅਸੀਂ ਕਾਨਫਰੰਸ ਕਰੀਏ, ਪਰ ਬਚ ਕੇ ਰਿਹੋ। ਤੁਸੀਂ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਨਹੀਂ ਕੀਤਾ ਤੇ ਤੁਹਾਨੂੰ ਸੰਗਤ ਚੋਂ ਲੋਕ ਪੁੱਛ ਸਕਦੇ ਆ ਵੀ ਪਹਿਲਾਂ ਅਕਾਲ ਤਖਤ ਤੇ ਜਾ ਕੇ ਮਾਫੀ ਮੰਗ ਕੇ ਆਓ, ਹੁਕਮ ਇੰਪਲੀਮੈਂਟ ਕਰੋ, ਫਿਰ ਗੱਲ ਕਰੋ ਸਾਡੇ ਨਾਲ। ਤੁਸੀਂ ਸਜ਼ਾ ਤੁਸੀਂ ਭੁਗਤ ਲਈ, ਤਨਖਾਹ ਤੁਸੀਂ ਲਵਾ ਲਈ, ਲੇਕਿਨ ਜਿਹੜੇ ਬਾਕੀ ਦੇ ਹੁਕਮ ਸੀ ਉਹ ਇੰਪਲੀਮੈਂਟ ਨਹੀਂ ਕੀਤੇ। ਇਸ ਕਰਕੇ ਤੁਹਾਨੂੰ ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਜਦੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦੇ, ਤੇ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਕਾਲ ਤਖਤ ਤੋਂ। ਕਿਉਂ ਦਿੱਤਾ ਗਿਆ ਸੀਗਾ? ਕਿ ਉਦੋਂ ਪੰਥਕ ਏਕਤਾ ਦੀ ਗੱਲ ਚੱਲੀ ਸੀ 1979 ਦੇ ਵਿੱਚ। ਅੰਬਾਲੇ 'ਚ ਇੱਕ ਇਹਨਾਂ ਦੀ ਕਾਨਫਰੰਸ ਹੋਈ ਸੀਗੀ ਤੇ ਉਹਨੂੰ ਸੰਬੋਧਨ ਕਰਨਾ ਸੀਗਾ। ਸਾਰੇ ਲੀਡਰਾਂ ਨੇ ਸੰਬੋਧਨ ਕਰ ਲਿਆ ਤੇ ਜਦੋਂ ਤਲਵੰਡੀ ਸਾਹਿਬ ਬੋਲਣ ਲੱਗੇ ਤੇ ਥੱਲੇ ਸੰਗਤਾਂ ਨੇ ਬੋਲਣ ਤਾਂ ਰੌਲਾ ਪਾਤਾ ਸੀ। ਕਿਹਾ ਸੀ ਪਹਿਲਾਂ ਅਕਾਲ ਤਖਤ ਤੇ ਪੇਸ਼ ਹੋ, ਤੇ ਉਹਨੂੰ ਅਕਾਲ ਤਖਤ ਤੇ ਪੇਸ਼ ਹੋਣਾ ਪਿਆ ਸੀਗਾ। ਇਸ ਕਰਕੇ ਤੁਸੀਂ ਅੱਜ ਵੀ ਗਏ ਹੋ ਤੇ ਇੱਥੇ ਇਹ ਗੱਲ ਨਹੀਂ ਵੀ ਤੁਹਾਡਾ ਉੱਥੇ ਵਿਰੋਧ ਨਹੀਂ, ਤੁਹਾਡਾ ਵਿਰੋਧ ਹੋ ਸਕਦਾ ਉੱਥੇ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਤੁਸੀਂ ਕਿਸੇ ਜਥੇਦਾਰ ਤੇ ਇਲਜ਼ਾਮ ਲਾਉਂਦੇ ਹੋ ਨਾ, ਜਥੇਦਾਰ ਤੇ ਨਹੀਂ, ਤੁਸੀਂ ਉਸ ਤਖਤ ਤੇ ਇਲਜ਼ਾਮ ਲਾਉਂਦੇ ਹੋ। ਉਹ ਜਥੇਦਾਰ ਤਖਤ ਉਹਦੀ ਨੁਮਾਇੰਦਗੀ ਕਰਦਾ ਵਾ। ਆ ਬੰਟੀ ਰੋਮਾਣੇ ਹੋਰੀ ਨਾ ਤਿੰਨਾਂ ਚੋਂ, ਨਾ 13 ਚੋਂ, ਨਾ ਟੋਕਰੀ, ਨਾ ਬੇਰਾਂ ਚੋਂ, ਉਹ ਜਥੇਦਾਰ ਤੇ ਇਲਜ਼ਾਮ ਲਾ ਰਹੇ ਵੀ ਇਹਨਾਂ ਨੇ ਆਪਣੀ ਰਜਿਸਟਰੀ ਜਿਹੜੀ ਕਰਾਈ ਉਹ ਘੱਟ ਮੁੱਲ ਤੇ ਕਰਾਈ। ਕਰੋ ਕੇਸ, ਕੇਸ ਕਿਉਂ ਨਹੀਂ ਕਰਦੇ ਤੁਸੀਂ ਫਿਰ?
ਤੁਸੀਂ ਪੰਜਾਬ ਲੁੱਟ ਕੇ ਖਾ ਕੇ ਕਿਹੜਾ ਕੰਮ ਨਹੀਂ ਕੀਤਾ ਤੁਸੀਂ, ਤੇ ਅੱਜ ਤੁਸੀਂ ਕਹਿਣ ਦੇ ਵੀ ਜਥੇਦਾਰ ਨੇ ਕੀਤੀ ਘੱਟ। ਕਿਹੜਾ ਨੇ ਕੰਮ ਕਰਦਾ ਸਮਝਦਾ ਤੁਸੀਂ? ਇੱਕ ਨੰਬਰਦਾਰ ਨੇ ਕਹਿੰਦਾ ਜੀ ਮੈਂ ਲੰਮੇ ਸਮੇਂ ਤੋਂ ਨੰਬਰਦਾਰ, ਜਥੇਦਾਰ ਦੀ ਰਜਿਸਟਰੀ ਬਿਲਕੁਲ ਸਹੀ ਹੋਈ ਹੈ, ਕੋਈ ਖਾਮੀ ਨਹੀਂ, ਇਹ ਕੇਸ ਕਰਨ ਚ ਗਵਾਹੀ ਠੋਕ ਕੇ ਮੈਂ ਦੇਵਾਂਗਾ ਉੱਥੇ। ਉਹਦਾ ਮੈਨੂੰ ਬਕਾਇਦਾ ਤੌਰ ਤੇ ਫੋਨ ਹੋਇਆ, ਤੁਸੀਂ ਇਹ ਗੱਲ ਕਰਨੀ, ਮੈਂ ਕਿਹਾ ਕਰਾਂਗੇ ਅਸੀਂ, ਬਿਲਕੁਲ ਕਰਾਂਗੇ ਅਸੀਂ। ਇਸ ਕਰਕੇ ਜੇ ਤਖਤਾਂ ਦੀ ਤੁਸੀਂ ਆਨੇ ਪਏ ਸੀ ਸਮਰਪਿਤ ਆ, ਅਕਾਲ ਤਖਤ ਸਰਵਉੱਚ, ਜੇ ਤਖਤ ਸਰਵਉੱਚ ਤੇ ਜਥੇਦਾਰ ਵੀ ਸਰਵਉੱਚ ਆ, ਫਿਰ ਤੁਸੀਂ ਉਹਨਾਂ ਤੇ ਕੋਈ ਵੀ ਟਿੱਪਣੀ ਕਰਨ ਤੋਂ ਪਹਿਲਾਂ 10 ਵਾਰੀ ਸੋਚੋ। ਜਿਨ੍ਹਾਂ ਦੇ ਆਪਣੇ ਪਰਿਵਾਰ ਘੋਨੇ ਮੋਨੇ ਤੇ ਆਪਣਾ ਕੋਈ ਟਿਕਾਣਾ ਨਹੀਂ, ਉਹਨਾਂ ਨੂੰ ਜਥੇਦਾਰ ਨਹੀਂ ਕਿਹਾ ਜਾਂਦਾ, ਨਾਂ ਵੀ ਛੋਟੇ ਛੋਟੇ ਰੱਖੇ ਆ। ਤੇ ਜੇ ਉਹ ਜਥੇਦਾਰ ਨੇ ਟਿੱਪਣੀ ਕਰਦੇ ਤੇ ਮੈਂ ਕਿਹਾ ਇਹਦੂ ਘਟੀਆ ਹਰਕਤ ਕੋਈ ਹੋਰ ਨਹੀਂ ਹੋ ਸਕਦੀ। ਸੁਖਬੀਰ ਸਿੰਘ ਬਾਦਲ ਨੂੰ ਇਮੀਡੀਏਟ ਰੋਕਣਾ ਚਾਹੀਦਾ ਉਹਨੂੰ। ਜੇ ਉਹਨੇ ਘੱਟ ਰਜਿਸਟਰੀ ਕਰਾਈ ਕੇਸ ਕਰਦੇ, ਕੋਈ ਗੱਲ ਨਹੀਂ, ਆਪੇ ਸਰਕਾਰ ਪੈਸੇ ਲੈ ਲੂਗੀ। ਤੇ ਤੁਸੀਂ ਐਵੇਂ ਖਾਮਖਾ ਇਲਜ਼ਾਮ ਲਾ ਕੇ ਸਿਰਫ ਆਪਣੀ ਰੋਟੀਆਂ ਸੇਕਦੇ ਹੋ ਤੁਸੀਂ ਜੀ।
ਤੇ ਪੱਟੀ ਸਾਹਿਬ, ਉਹ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਜਿਹੜੀਆਂ ਚੋਣਾਂ, ਉਹਦੇ ਵਿੱਚ ਢੋਲਕ ਚੋਣ ਨਿਸ਼ਾਨ ਇਸ ਵੇਲੇ ਸੁਰਖੀਆਂ ਬਣਿਆ ਹੋਇਆ। ਕਈ ਕਿਸਮ ਦੀਆਂ ਜਿਹੜੀਆਂ ਖਬਰਾਂ ਨੇ ਇਸ ਚੋਣ ਨਿਸ਼ਾਨ ਨੂੰ ਲੈ ਕੇ ਚੱਲ ਰਹੀਆਂ ਨੇ। ਇਹਦੀ ਅਗਵਾਈ ਕੌਣ ਕਰ ਰਿਹਾ ਤੇ ਸੁਖਬੀਰ ਧੜਾ ਇਹਦਾ ਸਮਰਥਨ ਕਿਉਂ ਕਰ ਰਿਹਾ?
ਮੈਂ ਪਹਿਲੀ ਗੱਲ ਤੇ ਦੱਸ ਦਿਆਂ ਵੀ ਹਰਿਆਣਾ ਸਿੱਖ ਜਿਹੜਾ ਹਰਿਆਣਾ ਗੁਰਦੁਆਰਾ ਚੋਣ ਕਮਿਸ਼ਨ ਆ, ਉਹਨਾਂ ਕਿਸੇ ਵੀ ਸਿਆਸੀ ਪਾਰਟੀ ਨੂੰ ਆਪਣੇ ਚੋਣ ਤੇ ਚੋਣ ਲੜਨ ਦੀ ਆਗਿਆ ਨਹੀਂ ਦਿੱਤੀ। ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਜਦੋਂ ਬਾਦਲ ਦਾ ਲੜਦਾ ਸੀ ਉਦੋਂ ਤੱਕੜੀ ਚੋਣ ਨਿਸ਼ਾਨ ਨਹੀਂ ਸੀ ਹੁੰਦਾ, ਇਹਨਾਂ ਨੂੰ ਚੋਣ ਨਿਸ਼ਾਨ ਟਰੈਕਟਰ ਮਿਲਦਾ ਸੀ। ਹੁਣ ਜਦੋਂ ਉਹਨਾਂ ਨੇ ਉੱਥੇ ਕਹਿ ਦਿੱਤਾ ਕਿ ਭਾਈ ਤੁਸੀਂ ਆਪਣੀ ਕੋਈ ਸਿਆਸੀ ਪਾਰਟੀ ਚੋਣ ਨਹੀਂ ਲੜ ਸਕਦੀ, ਆਪਣੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੀ, ਜਿਹੜੇ ਉੱਥੋਂ ਦੇ ਹੈਗੇ ਨੇ ਬਲਦੇਵ ਸਿੰਘ ਕਿਆਮਪੁਰ, ਉਹਨਾਂ ਨੇ ਇੱਕ ਆਪਣਾ ਹਰਿਆਣਾ ਸਿੱਖ ਪੰਥਕ ਬੋਰਡ ਵਾਲਾ ਇੱਦਾਂ ਕਾ ਪਾਰਟੀ ਬਣਾਈ ਹੈ। ਉਹ ਸ਼੍ਰੋਮਣੀ ਕਮੇਟੀ ਮੈਂਬਰ ਵੀ ਨੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੇ ਨਾਲ ਨਾਲ ਉਹ ਸੀਨੀਅਰ ਮੀਤ ਪ੍ਰਧਾਨ ਵੀ ਕਰੀ ਰਹੇ ਨੇ, ਐਗਜ਼ੈਕਟਿਵ ਮੈਂਬਰ ਵੀ ਰਹੇ ਨੇ। ਉਹਨਾਂ ਨੇ ਜਿਹੜੀ ਆਪਣੀ ਅਪਲਾਈ ਕੀਤਾ ਸੀਗਾ, ਉਹਨਾਂ ਨੂੰ ਢੋਲਕ ਚੋਣ ਨਿਸ਼ਾਨ ਮਿਲਿਆ। ਢੋਲਕ ਢੋਲ ਚੋਣ ਨਿਸ਼ਾਨ ਤੇ ਅਕਾਲੀ ਦਲ 40 ਦੇ ਵਿੱਚੋਂ ਸਿਰਫ 19 ਸੀਟਾਂ ਲੜ ਰਿਹਾ, ਸਿਰਫ 19। 21 ਸੀਟਾਂ ਤੇ ਇਹ ਆਜ਼ਾਦ ਉਮੀਦਵਾਰਾਂ ਦੀ ਜਾਂ ਹੋਰ ਪਾਰਟੀ ਦੇ ਉਮੀਦਵਾਰਾਂ ਦੀ ਹਮਾਇਤ ਕਰ ਰਹੇ ਨੇ। ਜੇ ਤੁਹਾਨੂੰ ਉੱਥੇ ਉਮੀਦਵਾਰ ਹੀ ਲੱਭੇ ਪੂਰੇ 40, ਤੁਸੀਂ ਇਲੈਕਸ਼ਨ ਕੀ ਲੜੋਗੇ ਉੱਥੇ? ਇਸ ਕਰਕੇ ਜਿਹੜੀ ਗੱਲ ਇਹ ਆਪ ਕਰਦੇ ਨੇ ਕਿ ਉੱਥੇ ਅਸੀਂ ਚੋਣ ਲੜ ਰਹੇ ਹਾਂ, ਕੱਲ ਤੱਕ ਤਾਂ ਤੁਸੀਂ ਵਿਰੋਧ ਕਰਦੇ ਸੀ ਹਰਿਆਣਾ ਕਮੇਟੀ ਜਿਹੜੀ ਉਹ ਗਲਤ ਬਣੀ ਹੈ, ਤੇ ਅੱਜ ਤੁਸੀਂ ਜਾ ਕੇ ਚੋਣ ਲੜ ਰਹੇ ਹੋ ਉੱਥੇ।
ਹੁਣ ਬਲਦੇਵ ਸਿੰਘ ਕਿਆਂਪੁਰ ਤੇ ਰਘੁਜੀਤ ਵਿਰਕ, ਉਹਦੀ ਕਮਾਂਡ ਥੱਲੇ ਇੱਕ ਪ੍ਰਚਾਰ ਕਮੇਟੀ, 7 ਮੈਂਬਰੀ ਪ੍ਰਚਾਰ ਕਮੇਟੀ ਬਣੀ ਹੈ ਜਿਹੜੀ ਉੱਥੇ ਪ੍ਰਚਾਰ ਕਰੇਗੀ। ਤੇ ਉੱਥੇ 19 ਜਨਵਰੀ ਨੂੰ, ਮਤਲਬ ਕਹਿਣ ਤੋਂ ਭਾਵ ਵੀ ਅੱਜ 12-13 ਦਿਨ ਰਹਿ ਗਿਆ ਜਿਹਦੇ ਵਿੱਚ ਮੁੜ ਕੇ ਵੋਟਾਂ ਪੈਣੀਆਂ ਉੱਥੇ।
ਹਾਂ, 19 ਜਨਵਰੀ।
ਉਹਦੇ ਲਈ ਤਿਆਰੀਆਂ ਮੁਕੰਮਲ ਕਰ ਲਈਆਂ, ਵੋਟਾਂ ਵੀ ਪੈ ਜਾਣੀਆਂ ਤੇ ਦੇਖਦੇ ਕੀ ਬਣਦਾ। ਜਦੋਂ ਤੁਹਾਡੇ ਕੋਲ ਤੁਸੀਂ ਉਮੀਦਵਾਰ ਹੀ 19 ਖੜੇ ਕੀਤੇ ਤੇ ਫਿਰ ਤੁਸੀਂ ਕਮੇਟੀ ਤੇ ਦਾਅਵਾ ਕਿਵੇਂ ਕਰ ਸਕਦੇ ਹੋ? 19 ਚੋਂ ਕਿੰਨੇ ਜਿੱਤਦੇ ਇਹ ਨਹੀਂ ਪਤਾ ਸਾਨੂੰ ਇਹ। ਲੇਕਿਨ ਮੈਂ ਇਹ ਦੱਸ ਦਿਆਂ ਵੀ ਜਿਹੜੀ ਗੱਲ ਇਹ ਇਹਨਾਂ ਨੇ ਵੀ ਤੱਕੜੀ ਚੋਣ ਨਿਸ਼ਾਨ, ਤੱਕੜੀ ਚੋਣ ਨਿਸ਼ਾਨ ਇਹਨਾਂ ਨੂੰ SGPC ਦੀਆਂ ਚੋਣਾਂ 'ਚ ਵੀ ਨਹੀਂ ਮਿਲਦਾ ਰਿਹਾ ਸੀ, ਉੱਥੇ ਵੀ ਟਰੈਕਟਰ ਚੋਣ ਨਿਸ਼ਾਨ ਤੇ ਲੜਦੇ ਸੀਗੇ। ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਪ੍ਰਚਾਰ ਵਾਸਤੇ ਜਾਂਦੇ ਆ ਜਾਂ ਨਹੀਂ ਜਾਂਦੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। 2017 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਚੋਣ ਲੜਦਾ ਵਾ ਦਿੱਲੀ ਕਮੇਟੀ ਦੀ, ਤੇ ਉਮੀਦਵਾਰਾਂ ਲਈ ਲੈਟਰ ਦਿੱਤੀ ਜਾਂਦੀ ਸੀ, ਆਥੋਰਾਈਜ਼ ਲੈਟਰ ਦਿੱਤੀ ਜਾਂਦੀ ਸੀ, ਉੱਤੇ ਸੁਖਬੀਰ ਸਿੰਘ ਬਾਦਲ ਨੇ ਸਾਈਨ ਨਹੀਂ ਕੀਤੇ ਸੀ। ਉਹਨਾਂ ਕਿਹਾ ਜੀ ਮੈਂ ਨਹੀਂ ਕਰਨੇ ਇਹਦੇ ਸਾਈਨ। ਫਿਰ ਸ਼ਾਇਦ ਉੱਤੇ ਫਾਰ ਕਰਕੇ ਸਾਈਨ ਕੀਤੇ ਗਏ ਸੀ ਮਨਜੀਤ ਸਿੰਘ ਜੀਕੇ ਵੱਲੋਂ। ਕਿਸੇ ਨੇ ਆਬਜੈਕਸ਼ਨ ਨਹੀਂ ਸੀ ਕੀਤਾ। ਜੇ ਆਬਜੈਕਸ਼ਨ ਕਰਦੇ ਤੇ ਇਹਨਾਂ ਤੋਂ ਉਦੋਂ ਵੀ ਲੈ ਬਾਲਟੀ ਚੋਣ ਨਿਸ਼ਾਨ ਸੀ ਖੁੱਸ ਜਾਣਾ ਸੀ ਉੱਥੇ। ਦਿੱਲੀ ਦੇ ਵਿੱਚ ਬਾਲਟੀ ਚੋਣ ਨਿਸ਼ਾਨ ਮਿਲਦਾ ਸੀ, ਅੰਮ੍ਰਿਤਸਰ SGPC ਚੋਣਾਂ 'ਚ ਟਰੈਕਟਰ ਚੋਣ ਨਿਸ਼ਾਨ ਮਿਲਦਾ ਸੀ ਇਹਨਾਂ ਨੂੰ। ਇਸ ਕਰਕੇ ਬਹੁਤੀ ਚੋਣ ਨਿਸ਼ਾਨ ਦੀ ਕੋਈ ਗੱਲ ਨਹੀਂ। ਢੋਲਕ ਮਿਲ ਗਿਆ ਤੇ ਉਹ ਵੀ ਕਿਆਂਪੁਰ ਦੀ ਜਿਹੜੀ ਪਾਰਟੀ ਬਣਾਈ ਸੀ, ਉਹਨਾਂ ਇੱਕ ਕਮੇਟੀ ਬਣਾਈ ਸੀ, ਉਹਦੇ ਬਿਹਾਫ ਤੇ ਮਿਲਿਆ, ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਸੁਪਰੀਮ ਕਮੇਟੀ ਬਣਾਈ ਸੀ ਜਗਜੀਤ ਸਿੰਘ ਡੱਲੇਵਾਲ ਵਾਸਤੇ। ਅੱਜ ਖਨੌਰੀ ਬਾਰਡਰ ਦੇ ਉੱਤੇ ਉਹ ਟੀਮ ਪਹੁੰਚਦੀ ਹੈ, ਗੱਲਬਾਤ ਹੁੰਦੀ ਹੈ ਤੇ ਕੁੱਲ ਮਿਲਾ ਕੇ ਏਦਾਂ ਲੱਗਦਾ ਵੀ ਮਾਮਲਾ ਜਿਹੜਾ ਡੱਲੇਵਾਲ ਸਾਹਿਬ ਵਾਲਾ ਇਹ ਫੇਰ ਲਟਕ ਗਿਆ। ਤੁਸੀਂ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਹੋਏਗੀ, ਕਮੇਟੀ ਨੇ ਬਕਾਇਦਾ ਮੀਡੀਆ ਨੂੰ ਬਰੀਫ ਵੀ ਕੀਤਾ, ਪਰ ਉਹ ਚੋਂ ਕੱਢਣ ਪਾਉਣ ਨੂੰ ਕੀ ਆ ਭੱਟੀ ਸਾਹਿਬ?
ਕੁਛ ਵੀ ਨਹੀਂ ਜੀ। ਉਹ ਕਮੇਟੀ ਇਹ ਕਰੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਸਿਰਫ ਇਸ ਵਾਸਤੇ ਮਿਲਣ ਵਾਸਤੇ ਆਏ ਸੀਗੇ, ਉਹਨਾਂ ਨੂੰ ਕਿਹਾ ਸੀ ਵੀ ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਹੈ, ਤੁਸੀਂ ਕਿਸਾਨਾਂ ਦੇ ਸਿਰਕੱਢ ਆਗੂ ਹੋ, ਤੁਸੀਂ ਮੈਡੀਕਲ ਸਹੂਲਤ ਜ਼ਰੂਰ ਜ਼ਰੂਰ ਲਓ ਤੁਸੀਂ। ਲੇਕਿਨ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਵੀ ਇਨਕਾਰ ਕਰਤਾ ਵੀ ਮੇਰੀਆਂ ਮੰਗਾਂ ਜਿੰਨ ਚਿਰ ਪ੍ਰਵਾਨ ਨਹੀਂ ਹੁੰਦੀਆਂ, ਮੈਂ ਡੂ ਔਰ ਡਾਈ।
ਡੱਲੇਵਾਲ ਸਾਹਿਬ ਨੇ।
ਜੀ, ਮੈਂ ਦੋ ਗੱਲਾਂ ਲੈ ਕੇ ਤੁਰਿਆ ਮੈਂ। ਇਸ ਕਰਕੇ ਉਹ ਕਹਿੰਦੇ ਸਾਡਾ ਹੋਰ ਮਕਸਦ ਕੋਈ ਹੈ ਨਹੀਂ ਸੀਗਾ। ਜਦੋਂ ਉਹਨਾਂ ਨੂੰ ਪੁੱਛਿਆ ਵੀ MSP ਦੀ ਗਰੰਟੀ ਕਾਨੂੰਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਉਹ ਕਹਿੰਦੇ ਸਾਡੀ ਜਿਹੜੀ ਕਮੇਟੀ ਬਣੀ ਹੈ ਸੁਪਰੀਮ ਕੋਰਟ ਨੇ ਬਣਾਈ ਹੈ।
ਅਸੀਂ ਸੁਪਰੀਮ ਕੋਰਟ ਨੂੰ ਲਿਖ ਕੇ ਦੇਵਾਂਗੇ, ਪਰ ਤੁਹਾਨੂੰ ਇਹ ਅਸੀਂ ਕਹਿੰਦੇ ਆ ਵੀ ਕੁਝ ਅੱਛਾ ਹੋਏਗਾ, ਬੁਰਾ ਨਹੀਂ ਹੋਏਗਾ ਇਹਦੇ ਵਿੱਚ। ਉਹਨਾਂ ਨੇ ਇਹ ਵੀ ਗੱਲ ਕਹਿਤੀ ਆ, ਜਿਹੜੇ ਜਸਟਿਸ ਨਵਾਬ ਸਿੰਘ ਨੇ, ਉਹਨਾਂ ਕਹਿੰਦਾ ਜੀ ਮੈਂ ਰਿਟਾਇਰਡ ਜੱਜ ਆ ਤੇ ਮੈਂ ਆਪਣੇ ਖੇਤ ਦੀ ਖੇਤ 'ਚ ਅੱਜ ਵੀ ਖੇਤੀ ਆਪਣੀ ਕਰਦਾ, ਮੇਰਾ ਆਪਣਾ ਫਾਰਮ ਹਾਊਸ ਆ। ਫਾਰਮਰ ਸੁਸਾਈਡ ਬਾਰੇ ਵੀ ਉਹਨਾਂ ਕਿਹਾ ਵੀ ਇਹ ਕਮੇਟੀ 'ਚ ਕੁਝ ਹੋਊਗਾ? ਕਹਿੰਦਾ ਜੀ ਜੋ ਵੀ ਕਰਨੀ ਗੱਲ ਕਰਨੀ ਅਸੀਂ ਉਹ ਕਮੇਟੀ 'ਚ ਸੁਪਰੀਮ ਕੋਰਟ ਨੂੰ ਜਵਾਬਦੇਹ ਅਸੀਂ ਦਿਆਂਗੇ। ਜੇ ਕਹਿ ਦਈਏ ਵੀ ਇਹ ਮੀਟਿੰਗ ਟੋਟਲੀ ਬੇਸਿੱਟਾ ਰਹੀ ਹੈ ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਇਸ ਕਰਕੇ ਇਹਦੇ ਵਿੱਚ ਬਹੁਤਾ ਉਹਨਾਂ ਨੂੰ ਹੁੰਗਾਰਾ ਨਹੀਂ ਮਿਲਿਆ। ਇਸੇ ਕਰਕੇ ਉਹਨਾਂ ਨੇ ਇੰਨੀ ਗੱਲ, ਅਸੀਂ ਤੇ ਸਿਰਫ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੇਨਤੀ ਕਰਨ ਆਏ ਸੀਗੇ ਵੀ ਡੱਲੇਵਾਲ ਸਾਹਿਬ ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਹੈ, ਤੁਸੀਂ ਇਹ ਭੁੱਖ ਹੜਤਾਲ ਛੱਡ ਕੇ, ਜੇ ਨਹੀਂ ਛੱਡਣੀ ਤੇ ਘੱਟੋ ਘੱਟ ਮੈਡੀਕਲ ਸਹੂਲਤ ਤੁਸੀਂ ਜ਼ਰੂਰ ਲੈ ਲਓ। ਪਰ ਉਹਨਾਂ ਨੇ ਟੋਟਲੀ ਇਨਕਾਰ ਕਰਤਾ ਵੀ ਕਿਸੇ ਪ੍ਰਕਾਰ ਦੀ ਸਹੂਲਤ ਮੈਂ ਇਹ ਨਹੀਂ ਲਵਾਂਗਾ। ਇਸ ਕਰਕੇ ਕਹਿ ਸਕਦੇ ਆ ਵੀ ਇਹ ਮੀਟਿੰਗ ਬਿਲਕੁਲ ਟੋਟਲੀ ਬੇਸਿੱਟਾ ਰਹੀ ਹੈ। ਇਸ ਤੋਂ ਇਲਾਵਾ ਹੋਰ ਉਹਨਾਂ ਨੇ ਕੋਈ ਆਪਣੀ ਗੱਲਬਾਤ ਕੀਤੀ ਨਹੀਂ ਵੀ ਸਾਡੀ ਤਾਂ ਗੱਲਬਾਤ ਹੋਈ ਹੋਵੇ। ਜੀ
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਦੇ ਉੱਤੇ ਪੂਰੀ ਤਫਸੀਲ ਦੇ ਨਾਲ ਜਾਣਕਾਰੀ ਲੈ ਕੇ ਹਾਸਲ ਹੁੰਦੇ ਹੋ ਤੇ ਨਾਲ ਹੀ ਜਿਹੜਾ ਸਾਡੇ ਜਿਹੜੇ ਦਰਸ਼ਕ ਹੈ ਇਸ ਪ੍ਰੋਗਰਾਮ ਨੂੰ ਦੇਖਦੇ ਆ, ਪਸੰਦ ਕਰਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।